ਜਾਓ, ਜਾਓ, ਤੁਸੀਂ ਮੰਡੀ ਜਾਓ ਬਸ। ਹਾਂ, ਹਾਂ, ਮੈਂ ਵੀ ਆਉਣਾ ਆ।
ਕਰਨ ਜੀ, ਇੱਧਰ।
ਫੋਟੋ ਖਿੱਚ ਲਈ।
ਚਲੋ। ਇੱਕ ਹੋਰ ਪੱਟ ਦੇ ਬਸ, ਮੈਨੂੰ ਜ਼ਰੂਰਤ ਨਹੀਂ ਜ਼ਿਆਦਾ। ਵੈਸੇ ਠੀਕ ਹੈ। ਚੱਲ, ਬਸ, ਬਸ, ਬਸ। ਹਾਂ, ਲਓ ਜੀ।
ਇਹਨੂੰ ਵੈਸੇ ਰੱਖ ਦੇ, ਟੱਕ ਲਵਾ ਦੇ ਬਸ। ਇੱਥੇ ਉੱਤੇ ਟਾਇਰ ਰੱਖ ਦੇ। ਵੇਟ ਕਰ ਕੁਲਵੀਰ।
ਚਲੋ ਬਸ ਠੀਕ, ਕੋਈ ਨਹੀਂ।
ਚਲੋ।
ਆਈ ਜਾਂਦੀ, ਆਈ ਜਾਂਦੀ, ਆਈ ਜਾਂਦੀ।
ਜੈਕਾਰਾ ਸ਼ੇਰਾਂ ਵਾਲੀ ਦਾ।
ਬੋਲ ਸਾਚੇ
ਦਰਬਾਰ ਕੀ। ਲਓ। ਬਹੁਤ ਵਧੀਆ। ਆ ਲਓ ਜੀ, ਕਰੋ ਮੂੰਹ ਮਿੱਠਾ ਸਾਰੇ ਜਣੇ। ਆ ਕਰਾ ਦੇ ਸੰਜੀਵ।
ਆਪਾਂ ਕੀ ਕਰੀਏ?
ਫੋਟੋ ਕਰਨੀ ਹੈ ਜੀ? ਹਾਂ, ਫੋਟੋ ਕਰਨੀ। ਫੋਟੋ ਉਹਨਾਂ ਨਾਲ ਹੀ ਵਿੱਚੋਂ ਕੱਢ ਲੈਣੀ। ਨਿਕਲ ਜਾਊ।
ਹਾਂਜੀ ਕੁੱਲੀ ਸਾਹਿਬ, ਅੱਜ ਪਾਈਪ ਪਾਉਣ ਦਾ ਜਿਹੜਾ ਕੰਮ ਸ਼ੁਰੂ ਕੀਤਾ ਗਿਆ, ਕੀ ਕਹਿਣਾ ਚਾਹੋਗੇ?
ਅੱਜ ਜਿਹੜਾ ਕੰਮ ਵਾਟਰ ਸਪਲਾਈ ਸੀ, ਵਾਟਰ ਸਪਲਾਈ ਦਾ ਜਿਹੜਾ ਕੰਮ ਅੱਜ ਮੁਹੱਲਾ ਸੈਦਾਂ ਵਿੱਚ ਜਿਹੜਾ ਸ਼ੁਰੂ ਕਰਾਇਆ ਗਿਆ, ਐਮਐਲਏ ਮੈਡਮ ਇੰਦਰਜੀਤ ਕੌਰ ਮਾਨ ਜੀ ਨੇ ਇੱਧਰ ਚੱਕਰ ਲਗਾਇਆ ਸੀ ਤੇ ਵਾਟਰ ਸਪਲਾਈ ਦੀ ਬੜੀ ਵੱਡੀ ਪ੍ਰੋਬਲਮ ਸੀ, ਚਾਹੇ ਉਹ ਰਿਸ਼ੀ ਨਗਰ ਮੁਹੱਲੇ ਵਾਲੀ ਸਾਈਡ ਤੋਂ ਹੋਵੇ ਤੇ ਚਾਹੇ ਇਹ ਸਹਿਗਲ ਸਟੂਡੀਓ ਵਾਲੀ ਸਾਈਡ ਤੋਂ। ਫਿਰ ਉਹਨਾਂ ਨੇ ਇਹਦਾ ਐਸਟੀਮੇਟ ਪਾਸ ਕਰਾ ਕੇ ਕੋਈ 17 ਕੁ ਲੱਖ ਰੁਪਏ ਦੇ ਕਰੀਬ, ਜਿਸ 'ਚ ਤਿੰਨ ਮੁਹੱਲੇ ਆਏ ਸੀ, ਕਿਸ਼ਨ ਨਗਰ ਮੁਹੱਲਾ, ਸੈਦਾਂ ਮੁਹੱਲਾ, ਭਾਟੀਆ ਮੁਹੱਲਾ। ਉਸ ਸੰਬੰਧ ਦੇ ਵਿੱਚ ਫਿਰ ਅੱਜ ਇਹਦਾ ਜਿਹੜਾ ਵਰਬਲੀ ਜਿਹੜਾ ਕਹਿੰਦੇ ਕੰਮ ਸ਼ੁਰੂ ਕਰਵਾਇਆ ਅਸੀਂ ਆਪਣੇ ਪੂਜਨੀਏ ਦੇਵਾ ਸ਼੍ਰੀ ਪ੍ਰਵੀਨ ਦੇਵਾ ਜੀ ਤੋਂ। ਤੇ ਅਸੀਂ ਚਾਹੁੰਦੇ ਹਾਂ ਵੀ ਸਾਰਾ ਮੁਹੱਲਾ ਵੀ ਸਹਿਯੋਗ ਦੇਵੇ, ਕਿਉਂਕਿ ਇਹ ਜਦੋਂ ਵਾਟਰ ਸਪਲਾਈ ਦਾ ਪਾਈਪ ਪੈਣਾ, ਆਪਣੀ ਦੇਖ ਰੇਖ 'ਚ ਪਵਾਉਣ। ਅਸੀਂ ਮਾਨਯੋਗ ਮੁੱਖ ਮੰਤਰੀ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਉਹਨਾਂ ਨੇ ਕਿਹਾ ਹਰ ਏਰੀਏ ਦੇ ਵਿੱਚ ਵਾਟਰ ਸਪਲਾਈ ਤੇ ਸੀਵਰੇਜ ਦੀ ਸਹੂਲਤ ਅਸੀਂ ਹਰ ਤਰ੍ਹਾਂ ਦੀ ਦੇਣੀ ਆ। ਜਿਸ ਤਰ੍ਹਾਂ ਉਹਨਾਂ ਨੇ ਮੈਡੀਕਲ ਦੇ ਫੈਸਿਲਿਟੀਆਂ ਦਿੱਤੀਆਂ, ਅਸੀਂ ਇਹ ਚਾਹੁੰਦੇ ਹਾਂ ਵੀ ਆਉਣ ਵਾਲੇ ਦਿਨਾਂ 'ਚ ਅਸੀਂ ਜਿਹੜੇ ਪਬਲਿਕ ਕੋਲੋਂ ਬੜੇ ਸਹਿਯੋਗ ਦੀ ਉਮੀਦ ਰੱਖਦੇ ਹਾਂ ਔਰ ਜਿੰਨੇ ਵੀ ਕੰਮ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਨੇ ਜੋ ਵਾਅਦੇ ਕੀਤੇ ਆ, ਅਸੀਂ 100% ਉਹਨੂੰ ਪੂਰਾ ਕਰਨ ਦੀ ਕੋਸ਼ਿਸ਼ ਕਰਾਂਗੇ।
ਕੀ ਲੋਕਾਂ ਨੂੰ ਅਪੀਲ ਕੀ ਆ?
ਬਸ ਸਾਡਾ ਸਾਰਿਆਂ ਦਾ ਸਾਡੇ ਤੇ ਵਿਸ਼ਵਾਸ ਰੱਖੋ, ਸਾਡਾ ਸਾਥ ਦਿਓ। ਤੁਸੀਂ ਜੋ ਕਹੋਗੇ, ਅਸੀਂ ਜੋ ਤੁਹਾਡੇ ਨਾਲ ਵਾਅਦੇ ਕੀਤੇ ਆ, ਇੱਕ ਇੱਕ ਵਾਅਦਾ ਪੂਰਾ ਕਰਾਂਗੇ।